ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਮੈਂ ਅੱਜ ਬੜੇ ਭਰੇ ਮਨ ਨਾਲ ਇਹ ਵੀਡੀਓ ਲਾਈਵ ਬਣਾਉਣ ਲੱਗਿਆ ਜੀ ਇਹ ਦੇਖੋ ਜਿਸ ਪਾਰਟੀ ਨਾਲ ਬੰਦਾ 37 38 ਸਾਲ ਤੋਂ ਜੁੜਿਆ ਹੋਵੇ ਔਰ ਸਭ ਤੋਂ ਵੱਡੇ ਇਮੋਸ਼ਨਸ ਮੇਰੇ ਸਵਰਗੀ ਪਿਤਾ ਜੀ ਸardar Shivraj Singh ji de lado sahab ਉਹ ਸਾਡੇ ਸਾਰੇ ਪਰਿਵਾਰ ਨੂੰ ਬਾਦਲ ਸਾਹਿਬ ਦੀ ਬਾਹ ਫਲਾ ਕੇ ਗਈ ਸੀ ਕਿ ਬੇਟਾ ਇਹਨਾਂ ਦੇ ਨਾਲ ਲਗੇ ਰਹੋ ਮਾੜਾ ਚੰਗਾ ਸਮਾਂ ਆਉਂਦਾ ਤੁਸੀਂ ਪਾਰਟੀ ਦਾ ਸਾਥ ਨਹੀਂ ਛੱਡਣਾ ਬਾਦਲ ਪਰਿਵਾਰ ਦਾ ਸਾਥ ਨਹੀਂ ਛੱਡਣਾ ਅਸੀਂ ਡਟ ਕੇ ਸਾਥ ਦਿੱਤਾ ਬੜਾ ਮਾੜਾ ਚੰਗਾ ਸਮਾਂ ਪਾਰਟੀ ਤੇ ਆਇਆ 1999 ਦੇ ਵਿੱਚ ਮੈਂ ਪਹਿਲੇ ਇਲੈਕਸ਼ਨ ਦੇ ਵਿੱਚ ਜਦੋਂ ਆ ਭਾਈ ਸਾਹਿਬ ਭਾਈ ਸ਼ਮਿੰਦਰ ਸਿੰਘ ਜੀ ਇਲੈਕਸ਼ਨ ਲੜੇ ਸੀ ਉਦੋਂ ਮੈਂ ਪਾਰਟੀ ਦਾ ਕੰਮ ਕੀਤਾ ਉਦੋਂ ਉਪਰੰਤ ਫਿਰ 1992 ਦੇ ਵਿੱਚ ਪਾਰਟੀ ਨੇ ਬਾਈਕਾਊਟ ਕਰਤਾ ਤੇ 1995 ਦੇ ਵਿੱਚ ਫਿਰ ਬਾਈ ਇਲੈਕਸ਼ਨ ਆਇਆ ਇਥੋਂ ਦਾ ਗਿੱੜਵੇ ਦਾ ਤੇ ਸਾਰੇ ਇਸ ਗੱਲ ਦੇ ਇਹ ਗਵਾਹੀ ਹੈ ਸਾਰੇ ਉਹ ਗੱਲ ਜਗ ਜाहिर ਹੀ ਆ ਕਿ ਜੋ ਅਸੀਂ ਤਨਮਨਤਾ ਨਾਂ ਪਾਰਟੀ ਦੀ ਸੇਵਾ ਕੀਤੀ ਸਾਰੇ ਅਕਾਲੀ ਦਲ ਨੂੰ ਚੜ੍ਹਦੀ ਕਲਾ 'ਚ ਉਹ 1995 ਦੇ ਬਾਈ ਇਲੈਕਸ਼ਨ ਨੇ ਕੀਤਾ ਜਿੱਤਣ ਤੋਂ ਬਾਅਦ ਫਿਰ ਪਾਰਟੀ ਦਾ ਦੁਬਾਰਾ ਇੱਕ ਪਲੇਟਫਾਰਮ ਬਣਿਆ ਇੱਕ ਪਾਰਟੀ ਦੀ ਚੜ੍ਹਾਈ ਹੋਈ ਤੇ 1997 ਦੇ ਵਿੱਚ ਇਸ ਬਾਈ ਇਲੈਕਸ਼ਨ ਤੋਂ ਬਾਅਦ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਤੇ ਜਿਹਦੇ ਤੇ ਬਾਦਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਬਣੇ 2002 ਤੱਕ ਚਲੋ ਸਰਕਾਰ ਦਰਨੇ ਕਮਾਣਿਆ 2002 ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਬਣੀ ਔਰ ਉਹਨਾਂ ਦੀ ਕੋਈ ਨਿੱਜੀ ਰੰਜਿਸ਼ ਕਰਕੇ ਜਿਹੜੇ ਵੀ ਨਾਲ ਸੀ ਉਹਨਾਂ ਨੂੰ ਵੀ ਨਾਲ ਆਟੇ ਦੇ ਨਾਲ ਪੜਿੱਥਨ ਲੱਗਿਆ ਸਾਡਾ ਵੀ ਉਹ ਤੋਂ ਬੜਾ ਨੁਕਸਾਨ ਕੀਤਾ ਤੇ ਪਰ ਅਸੀਂ ਡੋਲੇ ਨਹੀਂ ਪਾਰਟੀ ਦੇ ਨਾਲ ਡਟ ਕੇ ਖੜੇ ਬਾਦਲ ਪਰਿਵਾਰ ਦੇ ਨਾਲ ਡਟ ਕੇ ਖੜੇ ਜਿੱਥੇ-ਜਿੱਥੇ ਜ਼ਰੂਰਤ ਪਈ ਜਦੋਂ ਵੀ ਬਾਦਲ ਸਾਹਿਬ ਦਾ ਸੁਖਵੀਰ ਜੀ ਦਾ ਕੋਈ ਵੀ ਹੁਕਮ ਆਉਂਦਾ ਖਿੜੇ ਮੱਥੇ ਪਰਵਾਣ ਕਰਕੇ ਅਸੀਂ ਹਮੇਸ਼ਾ ਜਿੱਥੇ ਬੁਲਾਉਂਦੇ ਉੱਥੇ ਜਾਂਦੇ ਤੇ ਜੋ ਵੀ ਸਾਨੂੰ ਸੇਵਾ ਲਾਉਂਦੇ ਅਸੀਂ ਉਹਨੂੰ ਸਿਰੇ ਚੜਾਉਂਦੇ ਪੰਜ ਸਾਲ ਕੜੀ ਮਿਹਨਤ ਮੁਸ਼ਕਲਤ ਤੋਂ ਬਾਅਦ ਪਾਰਟੀ ਦੀ 2007 ਦੇ ਵਿੱਚ ਦੁਬਾਰਾ ਸਰਕਾਰ ਬਣਦੀ ਆ ਚਲੋ ਸਰਕਾਰ ਬਣ ਗਈ ਕੰਮ ਠੀਕ ਚੱਲ ਰਿਹਾ ਸੀ 2010 ਦੇ ਵਿੱਚ ਫੇਰ ਪਾਰਟੀ ਤੇ ਇੱਕ ਸੰਕਟ ਦੀ ਘੜੀ ਆਣ ਬਣੀ ਹੋਈ ਜਦੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਇਹ ਹਲਕਾ ਛੱਡ ਕੇ ਇੱਕ ਨਵੀਂ ਪਾਰਟੀ ਬਣਾਲੀ ਤੇ ਪਾਰਟੀ ਦੇ ਅੰਦਰ ਹੀ ਉਹਨਾਂ ਨੇ ਇੱਕ ਬਗਾਵਤ ਖੜੀ ਕਰਤੀ ਫੇਰ ਸਾਡੇ ਵਾਸਤੇ ਦੋ ਰਸਤੇ ਬਣ ਗਏ ਇੱਕ ਸਰਦਾਰ ਮਨਪੀ ਸਿੰਘ ਬਾਦਲ ਸਾਹਬ ਬਣੇ ਜਾਂਦਾ ਸੀ ਤੇ ਦੂਸਰਾ ਸਰਦਾਰ ਸੁਖਬੀਰ ਸਿੰਘ ਜੀ ਬਾਲਸਾ ਬਣੇ ਜਾਂਦਾ ਸੀ ਅਸੀਂ ਸਰਦਾਰ ਸੁਖਬੀਰ ਸਿੰਘ ਜੀ ਬਾਲਸਾ ਵਾਲਾ ਰਸਤਾ ਚੁਣਿਆ ਤੇ ਉਹਨਾਂ ਦੇ ਰਸਤੇ ਤੇ ਅਸੀਂ ਚੱਲੇ 2000 12 ਦਾ ਇਲੈਕਸ਼ਨ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਪੀਪੀਪੀ ਦੀ ਸਰਕਾਰ ਬਣੂਗੀ ਸਰਦਾਰ ਅੰਮ੍ਰਿਤਪੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਨਗੇ ਪਰ ਅਸੀਂ ਡੋਲੇ ਨਹੀਂ ਸਰਦਾਰ ਸੁਖਬੀਰ ਸਿੰਘ ਜੀ ਬਾਲਸਾਹ ਦਾ ਡਟ ਕੇ ਸਾਥ ਦਿੱਤਾ ਚਲੋ ਪਰਮਾਤਮਾ ਦੀ ਬੜੀ ਮਿਹਰ ਹੋਈ ਔਰ ਫਿਰ ਦੁਬਾਰਾ ਅਕਾਲੀ ਦਲ ਦੀ ਸਰਕਾਰ ਬਣ ਗਈ ਸਰਕਾਰ ਬਣਨ ਤੋਂ ਬਾਅਦ ਮੈਨੂੰ ਇਸ ਹਲਕੇ ਦੀ ਸੇਵਾ ਦਿੱਤੀ ਗਈ ਮੁੱਖ ਸੇਵਾਦਾਰ ਵਜੋਂ ਮੈਨੂੰ ਇਸ ਹਲਕੇ ਦੇ ਵਿੱਚ ਗਿਦਰਵੇ ਦੇ ਵਿੱਚ ਮੈਨੂੰ ਥਾਪਿਆ ਗਿਆ ਬੜੀ ਇਮਾਨਦਾਰੀ ਨਾਲ ਨੇਕ ਨੀਤੀ ਨਾਲ ਪਿਆਰ ਨਾਲ ਲੋਕਾਂ ਨੂੰ ਨਾਲ ਜੋੜ ਕੇ ਰੱਖਿਆ ਕਦੇ ਬਾਦਲ ਸਾਹਿਬ ਦੀ ਪੱਗ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਪੱਗ ਨੂੰ ਕਦੇ ਦਾਗ ਨਹੀਂ ਲੱਗਣ ਦਿੱਤਾ ਹਲਕੇ ਦੇ ਵਿੱਚ ਕਦੇ ਕੋਈ ਐਸੀ ਗੱਲ ਨਹੀਂ ਹੋਈ ਵੀ ਜਿਸ ਕਰਕੇ ਮੇਰੇ ਕਰਕੇ ਕੋਈ ਪਾਰਟੀ ਦੀ ਬਦਨਾਮੀ ਹੋ ਗਈ ਹੋਵੇ ਮੇਰੇ ਪਰਿਵਾਰ ਕਰਕੇ ਜਾਂ ਬਾਦਲ ਪਰਿਵਾਰ ਦੀ ਬਦਨਾਮੀ ਹੋ ਗਈ ਹੋਵੇ ਬੜੀ ਇਮਾਨਦਾਰੀ ਨਾਲ ਨੇਕ ਨੀਤੀ ਨਾਲ ਸੀ 5 ਸਾਲ ਸਿਆਸਤ ਕੀਤੀ 2017 ਦੇ ਇਲੈਕਸ਼ਨ ਲੜੇ ਬੜਾ ਲੋਕਾਂ ਨੇ ਸਾਥ ਦਿੱਤਾ ਪਹਿਲਾ ਇਲੈਕਸ਼ਨ ਮੈਂ 2017 ਚ ਲੜਿਆ ਪਾਰਟੀ ਦੀ ਇਮੇਜ ਬੜੀ ਖਰਾਬ ਹੋ ਗਈ ਸੀ ਕੁਝ ਬੇਅਦਵੀ ਦਾ ਮਾਹੌਲ ਬਣ ਗਿਆ ਸੀ ਕੁਝ ਨਸ਼ਿਆਂ ਦੇ ਨਾ ਮੁੱਦੇ ਉੱਠ ਖੜੇ ਸੀ ਉਹਦੇ ਕਰਕੇ ਪਾਰਟੀ ਦਾ ਗ੍ਰਾਫ ਕਾਫੀ ਡਿੱਗ ਪਿਆ ਸੀ ਪਰ ਫਿਰ ਵੀ ਇਸ ਗਿੱਦੜਵੇ ਹਲਕੇ ਚੋਂ ਇਹ ਸਾਰਾ ਕੁਝ ਹੁੰਦੇ ਬਾਵਯੂਦ ਹੋਈ 49000 ਵੋਟ ਦੇ ਕਰੀਬ ਮੈਨੂੰ ਪਈ ਸੀ ਜੀ ਤੇ ਪਰ ਚਲੋ 13-14 ਹਜ਼ਾਰ ਤੇ ਅਸੀਂ ਹਾਰ ਗਏ ਉਦੋਂ ਕਿਉਂਕਿ ਪਾਰਟੀ ਦਾ ਗ੍ਰਾਫੀ ਬੜਾ ਡਾਊਨ ਸੀ ਉਸ ਤੋਂ ਬਾਅਦ 5 ਸਾਲ ਫਿਰ ਕਾਂਗਰਸ ਦੀ ਗਵਰਨਮੈਂਟ ਆਈ ਕੈਪਟਨ ਸਾਹਿਬ ਫਿਰ ਮੁੱਖ ਮੰਤਰੀ ਬਣੇ ਬੜੀ ਕੈਪਟਨ ਸਾਹਿਬ ਨੇ ਵੀ ਬੜੇ ਸਾਡੇ ਤੇ ਪਰਚੇ ਵਗੈਰਾ ਕਰਾਏ ਸਾਡਾ ਵਿਰੋਧੀ ਬੜਾ ਸਖਤ ਸੀ ਤੇ ਚਲੋ ਜੋ ਵੀ ਕੋ ਗੱਲਬਾਤ ਹੁੰਦੀ ਸੀ ਮੈਂ ਫਿਰ ਵੀ ਵਰਕਰਾਂ ਨਾਲ ਟਟ ਕੇ ਖੜਾ ਉਹਨਾਂ ਨੂੰ ਪਿੱਠ ਨਹੀਂ ਦਿਖਾਈ ਵੀ ਉਹਨਾਂ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਵੀ ਕੋਈ ਸਾਡੇ ਪਿੱਛੇ ਹੈ ਸਾਡੇ ਤੇ ਪਰਚੇ ਵੀ ਹੋਏ ਸਾਡੇ ਸਾਰੇ ਪਰਿਵਾਰ ਤੇ ਹੋਏ ਮੇਰੇ ਭਰਾ ਤੇ ਹੋਏ ਮੇਰੇ ਪੀਏ ਤੇ ਵੀ ਪਰਚੇ ਹੋਏ ਸਾਰਿਆਂ ਤੇ ਹੋਏ ਜੋ ਮੇਰੇ ਨਾਲ ਸਾਥ ਦਿੰਦੇ ਸੀ ਉਹਨਾਂ ਤੇ ਵੀ ਪਰ ਕੋਈ ਡੋਲੇ ਨਹੀਂ ਨਾਲ ਅਡੋਲ ਖੜੇ ਰਹੇ ਪਾਰਟੀ ਦੇ ਨਾਲ ਵੀ ਚਲੋ ਮਾੜਾ ਚੰਗਾ ਸਮਾਂ ਆਉਂਦਾ ਉਸ ਤੋਂ ਬਾਅਦ 2022 ਦਾ ਇਲੈਕਸ਼ਨ ਆਇਆ ਫਿਰ ਡਟ ਕੇ ਇਲੈਕਸ਼ਨ ਲੜਿਆ ਬਹੁਤ ਵਰਕਰ ਸਹਿਬਾਨਾਂ ਨੇ ਅਕਾਲੀ ਦਲਦਿਆਂ ਨੇ ਬਹੁਤ ਸਾਥ ਦਿੱਤਾ 50000 ਦੇ ਕਰੀਬ ਵੋਟ ਪਈ ਚਲੋ ਕਿਸਮਤ ਦੇ ਵਿੱਚ ਨਹੀਂ ਲਿਖੀ ਸੀ ਪਰ ਭਰਾਵਾਂ ਨੇ ਕੋਈ ਕਸਰ ਨਹੀਂ ਛੱਡੀ ਮੇਰਾ ਸਾਥ ਦੇਣ ਵਾਲੀ ਇਸ ਹਲਕੇ ਦੇ ਜੋ ਇਸ ਹਲਕੇ ਚੋ ਪਿਆਰ ਮਿਲਿਆ ਉਹ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬੜਾ ਔਖਾ 50000 ਦੇ ਕਰੀਬ ਵੋਟ ਪਈ ਆਮ ਆਦਮੀ ਪਾਰਟੀ ਦੀ ਹਵਾ ਦੇ ਵਿੱਚ ਇੱਕ ਬੜੀ ਇਹ ਗੱਲ ਬੜੀ ਮਹਨਤ ਰੱਖਦੀ ਹੈ ਕਿ ਅੱਲਾ ਇੱਥੋਂ ਹੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ ਰਿਹਾ ਸੀ ਬਾਕੀ ਸਾਰੇ ਹੀ ਆਸ-ਪਾਸੇ ਆਮ ਆਦਮੀ ਪਾਰਟੀ ਦੇ ਐਮਐਲਏ ਬਣ ਗਈ ਸੀ ਉਹਨ ਕੀ ਬਾਲ ਸਾਹ ਵੀ ਹਾਰ ਗਈ ਸੀ 1300 ਵੋਟ ਤੇ ਚਲੋ ਅਸੀਂ ਉਦੋਂ ਪਿੱਛੇ ਰਹਿ ਗਏ ਫਿਰ ਵੀ ਨਾਲ ਉਹ ਜਿਵੇਂ ਸਾਰੇ ਵਰਕਰ ਸਹਿਬਾਨਾਂ ਦੇ ਪਾਰਟੀ ਦੇ ਨਾਲ ਡਟ ਕੇ ਖੜੇ ਜੋ ਹੁਕਮ ਲਗਦਾ ਉਹ ਮੇਜ ਨੇ ਕੀਤਾ ਉਸ ਤੋਂ ਬਾਅਦ ਅਚੰਚੇ ਜਨਵਰੀ ਦੇ ਵਿੱਚ ਮੈਨੂੰ ਬਾਲ ਸਾਹ ਬੁਲਾ ਕੇ ਪੁੱਛਦੇ ਆ ਵੀ ਡਿੰਪੀ ਤੂੰ ਮੈਨੂੰ ਡਾਊਟ ਹੋਇਆ ਸੀ ਕਿ ਮੈਂ ਉਹਨਾਂ ਨੂੰ ਪੁੱਛਿਆ ਵੀ ਬਾਲ ਸਾਹ ਮੈਨੂੰ ਐਂ ਲੱਗਦਾ ਵੀ ਜਿਵੇਂ ਮਨਪ੍ਰੀਤ ਬਾਦਲ ਨੇ ਵੀ ਇੱਥੇ ਕਾਫੀ ਸਰਗਰਮੀਆਂ ਵਧਾਈਆਂ ਵੇ ਆ ਵੀ ਉਹਨਾਂ ਦਾ ਕੀ ਗਤੀਵਿਧੀ ਹੈ ਜੀ ਵੀ ਵੀ ਤੁਹਾਡੇ ਧਿਆਨ ਚ ਕਹਿੰਦੇ ਹਾਂ ਡਿੰਪੀ ਉਹ ਆਪਣੀ ਪਾਰਟੀ ਜੁਆਇਨ ਕਰਨਾ ਚਾਹੁੰਦੇ ਆ ਮੈਂ ਕਿਹਾ ਜੀ ਐ ਆਨੂੰ ਕਰ ਲੈਨ ਪਾਰਟੀ ਜੁਆਇਨ ਮੈਨੂੰ ਕੋਈ ਇਤਰਾਜ ਨਹੀਂ ਕਹਿੰਦੇ ਉਹਨਾਂ ਦੀ ਇਹ ਇੱਕ ਸ਼ਰਤ ਆ ਵੀ ਤੂੰ ਉਹ ਅੱਗੇ ਧੜਵੇ ਤੋਂ ਉਹਨਾਂ ਨੇ ਜੁਆਇਨ ਕਰਨਾ ਕੋਈ ਗੱਲ ਨਹੀਂ ਜੀ ਧੜਵੇ ਕਰ ਲੈਨ ਚਲੋ ਤੇ ਤੂੰ ਵੇਖ ਲੈ ਕਹਿੰਦੇ ਸਿਆਸਤ ਕਰਨੀ ਆ ਕਿ ਨਹੀਂ ਕਰਨੀ ਉਹ ਗੱਲ ਬੜੀ ਮੇਰੇ ਦਿਲ ਦੇ ਵਿੱਚ ਪਿੰਚ ਕੀਤੀ ਮੈਂ ਕਿਹਾ ਯਾਰ ਇਦਾਂ ਖੱਖਾ ਜਵਾਬ ਮੈਨੂੰ ਵੈਸੀ ਕਹਿ ਦਿੰਦੇ ਵੀ ਤੂੰ ਮਨਪੀ ਦੇ ਪਿੱਛੇ ਲੱਗ ਜਾ ਜਾਂ ਚੱਲ ਡਿੰਪੀ ਸਾਡੇ ਫੈਮਲੀ ਦਾ ਇਹ ਮਸਲਾ ਤੇ ਮੈਂ ਕਦੇ ਉਹਨਾਂ ਨੂੰ ਵੱਡਾ ਭਰਾ ਦਾ ਰਤਬਾ ਦੇ ਕੇ ਮੈਂ ਉਹਨਾਂ ਨੂੰ ਸਮਝਦਾ ਸੀ ਇਸ ਦਾ ਸ਼ਬੀਰ ਸਿੰਘ ਜੀ ਬਾਲ ਸਾਹਿਬ ਨੂੰ ਮੈਂ ਕਦੇ ਉਹਨਾਂ ਨੂੰ ਮਨਾ ਨਹੀਂ ਕਰਦਾ ਸੀ ਤੇ ਮੈਨੂੰ ਸਾਰਾ ਕੁਝ ਛੱਡ ਕੇ ਮੇਰਾ ਕਿੰਨਾ ਨੁਕਸਾਨ ਹੋਇਆ ਮੇਰੀ ਮੇਰੀ ਬਿਜ਼ਨਸ ਦਾ ਹੋਇਆ ਮੇਰੇ ਮੇਰੀ ਫੈਮਲੀ ਦਾ ਹੋਇਆ ਮੈਂ ਉਹਨਾਂ ਨੂੰ ਟਾਈਮ ਨਹੀਂ ਦੇ ਸਕਿਆ ਮੇਰੇ ਪੈਸੇ ਦਾ ਹੋਇਆ ਪਰ ਮੈਂ ਫਿਰ ਵੀ ਉਹਨਾਂ ਦੇ ਕਦੇ ਕਿਸੇ ਗੱਲ ਨੂੰ ਮੈਂ ਜਵਾਬ ਨਹੀਂ ਦੇ ਸਕਦਾ ਸੀ ਮੈਨੂੰ ਕਹਿ ਦਿੰਦੇ ਇੱਕਾਰੀ ਚੱਦ ਕੇ ਵੀ ਤੂੰ ਯਾਰ ਨਹੀਂ ਇਲੈਕਸ਼ਨ ਲੜਨਾ ਮੈਂ ਹਟ ਜਾਂਦਾ ਪਿੱਛੇ ਫਿਰ ਮੈਨੂੰ ਕਹਿੰਦੇ ਵੀ ਤੂੰ ਐਂ ਕਰ ਫਿਰ ਜੇ ਤੂੰ ਸਿਆਸਤ ਕਰਨੀ ਆ ਤੇ ਤਲਵੰਡੀ ਸਾਹ ਕੋ ਚਲਾ ਜਾ ਮੈਂ ਕਹਿੰਦੀ ਮੇਰੀ ਸਿਆਸਤ ਕਾਦੀ ਆ ਤੁਸੀਂ ਮੈਨੂੰ ਉਂਗਲੀ ਫੜ ਕੇ ਸਿਆਸਤ ਚ ਲੈ ਕੇ ਆਏ ਸੀ ਤੇ ਅੱਜ ਤੁਸੀਂ ਮੈਨੂੰ ਬਾਹਰ ਤੋਰੀ ਜੰਨੋ ਮੈਂ ਜਾਵੜੂਗਾ ਚਲੋ ਕੋਈ ਗੱਲ ਨਹੀਂ ਜੀ ਮੈਂ ਤਲਵੰਡੀ ਸਾਬੋ ਤੋਂ ਮੈਂ ਕਿਹਾ ਜੀ ਮੈਂ ਕਿਹਾ ਮੈਂ ਜਾਂਦਾ ਨਹੀਂ ਤੇ ਮੈਂ ਆਪਦੇ ਘਰੇ ਬੈਠਾ ਹਾਂ ਜੀ ਤੁਸੀਂ ਲੈ ਉਸ ਦਰਨਾ ਸਿੰਘ ਬਾਲ ਸਾਹਿਬ ਨੂੰ ਦੋ ਤਿੰਨ ਦਿਨਾਂ ਬਾਅਦ ਮੈਨੂੰ ਦੁਬਾਰਾ ਟੈਲੀਫੋਨ ਆਉਂਦਾ ਵੀ ਮੈਂ ਆ ਡਿੱਬੀ ਤੈਨੂੰ ਮਿਲਣ ਆਉਣਾ ਮੈਂ ਕਿਹਾ ਵੀਰ ਜੀ ਮੈਂ ਨਹੀਂ ਆ ਜਾਣਾ ਜੀ ਤੁਹਾਨੂੰ ਤੁਸੀਂ ਬਹੁਤ ਵੱਡੇ ਬੰਦੇ ਹੋ ਮੈਂ ਫਿਰ ਵੀ ਤੁਹਾਡਾ ਛੋਟਾ ਮੈਂ ਉਹਨਾਂ ਕੋਲੇ ਘਰੇ ਗਿਆ ਘਰੇ ਜਾ ਕੇ ਮੈਂ ਕਿਹਾ ਦੱਸੋ ਜੀ ਕੀ ਹੋਇਆ ਕਹਿੰਦਾ ਯਾਰ ਮੈਂ ਤਾਂ ਵੈਸੇ ਹੀ ਮਜ਼ਾਕ ਕਰਦਾ ਸੀ ਤੇ ਤੂੰ ਇਸ ਗੱਲ ਨੂੰ ਸੀਰੀਅਸ ਲੈ ਗਿਆ ਮੈਂ ਕਹਿੰਦੀ ਚਲੋ ਮੈਨੂੰ ਇਹ ਗੱਲ ਤੁਹਾਡੀ ਅੱਛੀ ਨਹੀਂ ਲੱਗੀ ਤੇ ਮੈਨੂੰ ਇਸ ਕਰਕੇ ਮੈਨੂੰ ਥੋੜਾ ਜਿਹਾ ਦੁੱਖ ਲੱਗਿਆ ਜਿਹੜੇ ਬੰਦੇ ਦੀ ਆਪਾਂ ਰੱਬ ਵਾਂਗੂ ਪੂਜਾ ਕਰਦੇ ਹੋਈ ਉਹ ਐ ਇੱਕਦਮ ਤੋੜ ਕੇ ਜਵਾਬ ਦੇ ਦੇ ਬੜਾ ਇੱਕ ਮਨ ਦੇ ਵਿੱਚ ਇੱਕ ਇੱਕ ਸੱਟ ਲੱਗਦੀ ਆ ਸੋ ਚਲੋ ਕੋਈ ਗੱਲ ਨਹੀਂ ਕਹਿੰਦੇ ਨਹੀਂ ਨਹੀਂ ਤੂੰ ਮੇਰੀ ਕਿਚਨ ਕੈਬਿਨੇਟ ਦਾ ਬੰਦਾ ਤੂੰ ਹੀ ਹਲਕਾ ਚਲਾਏਂਗਾ ਸਭ ਕੁਝ ਤੂੰ ਹੀ ਕਰੇਂਗਾ ਤੂੰ ਅੱਗੇ ਲੱਗ ਤੂੰ ਦੁਆਰਾ ਹਲਕਾ ਸੰਭਾਲ ਐਵੇਂ ਕੋਈ ਮਨ ਦੇ ਵਿੱਚ ਗੱਲ ਨਹੀਂ ਰੱਖਣੀ ਮੈਂ ਫਿਰ ਚੱਲ ਪਿਆ ਜੀ ਮੈਂ ਕਿਹਾ ਚਲੋ ਜੀ ਜੋ ਤੁਹਾਡਾ ਹਲਕਾ ਕਿਉਂਕਿ ਮੈਂ ਤਾਂ ਉਹਨਾਂ ਨੂੰ ਵੱਡੇ ਭਰਾ ਤੋਂ ਵੱਧ ਇਕ ਤਰ੍ਹਾਂ ਦਾ ਗੁਰੂ ਹੀ ਸੀ ਮੇਰੇ ਮੈਂ ਉਹਨਾਂ ਨੂੰ ਰਤਬਾ ਦਿੰਦਾ ਸੀ ਮੈਂ ਫਿਰ ਚੱਲ ਪਿਆ ਹਲਕੇ ਦੇ ਵਿੱਚ ਜੀ ਫਿਰ ਚੱਲਦੇ ਗਏ ਫਿਰ ਅਚਨ ਚੇਤ ਬਾਈ ਇਲੈਕਸ਼ਨ ਆ ਗਿਆ ਜੀ ਹੁਣ ਫਿਰ ਦੁਬਾਰਾ ਮੈਂ ਪੁੱਛਿਆ ਮੈਂ ਮੈਂ ਕਿਹਾ ਜੀ ਆ ਆਪਣਾ ਪ੍ਰਧਾਨ ਸਭ ਕੀ ਹੁਕਮ ਆ ਮੈਨੂੰ ਕੋਈ ਨਹੀਂ ਦੱਸਤਾਂਗੇ ਜੀ ਚਲੋ ਕਹ ਕਹਿੰਦੇ ਤਿਆਰੀਆਂ ਕਰੋ ਹਲਕੇ 'ਚ ਅਸੀਂ ਤਿਆਰੀਆਂ ਸਟਾਰਟ ਕਰਤੀਆਂ ਆ ਉਹਦੀਆਂ ਕਰਨੀਆਂ ਤਿਆਰੀਆਂ ਕਰਦੇ ਕਰਦੇ ਤੇ ਮੈਂ ਫਿਰ ਪੁੱਛਿਆ ਮੈਂ ਕਿਹਾ ਪ੍ਰਧਾਨ ਸਾਹਿਬ ਇਲੈਕਸ਼ਨ ਕੌਣ ਲੜੂਗਾ ਬਾਈ ਇਲੈਕਸ਼ਨ ਜੀ ਲੋਕ ਸਾਨੂੰ ਇਹ ਸਵਾਲ ਕਰਦੇ ਆ ਜਿਹੜੋ ਅਸੀਂ ਪਿੰਡਾਂ ਜਾਣੇ ਆ ਤੇ ਕੋਈ ਨਹੀਂ ਕਹਿੰਦੇ ਆਪਾਂ ਕਰ ਲਾਂਗੇ ਬੀਬਾ ਜੀ ਨੇ ਇੱਕ ਦਿਨ ਅਨਾਉਂਸ ਹੀ ਕਰਤਾ ਵੀ ਇਥੋਂ ਸੁਖਵੀਰ ਜੀ ਇਲੈਕਸ਼ਨ ਲੜਨਗੇ ਮੈਂ ਕਿਹਾ ਜੀ ਜੇ ਸੁਖਵੀਰ ਜੀ ਲੜਨਗੇ ਤਾਂ ਮੋਸਟ ਵੈਲਕਮ ਸਾਨੂੰ ਕੋਈ ਇਤਰਾਜ਼ ਨਹੀਂ ਜੀ ਆਉਂਦਿਆਂ ਨੂੰ ਅਸੀਂ ਆਪਦੇ ਨਾਲੋਂ ਵੀ ਵੱਧ ਮਿਹਨਤ ਕਰਕੇ ਉਹਨਾਂ ਨੂੰ ਜਿਤਾਵਾਂਗੇ ਅਗਲੇ ਦਿਨ ਮੈਨੂੰ ਕਹਿੰਦੇ ਮੈਂ ਤਾਂ ਲੜਦਾ ਨਹੀਂ ਤੂੰ ਲੜੇਂਗਾ ਇਲੈਕਸ਼ਨ ਮੈਂ ਕਿਹਾ ਜੀ ਮੈਂ ਲੜ ਲਊਂਗਾ ਫਿਰ ਇਹ ਗੱਲਾਂ ਆਫ ਦਾ ਰਿਕਾਰਡ ਚਲੀਆਂ ਫਿਰ ਜਦੋਂ ਪੂਰਾ ਇਲੈਕਸ਼ਨ ਗਰਮ ਹੋ ਗਿਆ ਭਾਕੇ ਆ ਮੈਂ ਫਿਰ ਉਹਨਾਂ ਨੂੰ ਕਿਹਾ ਮੈਂ ਕਿਹਾ ਜੀ ਓਪਨਲੀ ਤੁਸੀਂ ਜੋ ਵੀ ਕਹਿਣਾ ਨਾ ਜਾਂ ਆਪ ਲੜੋ ਜਾਂ ਮੈਨੂੰ ਲੜਾਓ ਲੋਕ ਬੜੇ ਭੰਬਲ ਪੂਸੇ ਚ ਪੈ ਪੈ ਚੁੱਕੇ ਆ ਵੀ ਕੌਣ ਇਲੈਕਸ਼ਨ ਲੜੂਗਾ ਕਿਉਂਕਿ ਬੀਬਾ ਜੀ ਨੇ ਉਹ ਬਹਿਣ ਦਿੱਤਾ ਨਹੀਂ ਕਹਿੰਦੇ ਆਪ ਕਰ ਲਾਂਗੇ ਕੋਈ ਨਹੀਂ ਇਨ ਦਾ ਮੀਨ ਟਾਈਮ ਸਦਰਭਾਨ ਪੀ ਸਿੰਘ ਬਾਦ ਸਭ ਚੱਲ ਪਈ ਲੋਕਾਂ ਨੂੰ ਹੋਰ ਡਾਊਟ ਹੋ ਗਿਆ ਵੀ ਹੋ ਸਕਦਾ ਵੀ ਇਹ ਤੁਸਦਾਰ ਮਨਪੀਰ ਸਿੰਘ ਬਾਲਸਰ ਨੂੰ ਇਲੈਕਸ਼ਨ ਲੜਾਉਣ ਕਿਉਂਕਿ ਉਹ ਘਰਾਂ ਚ ਲੋਕਾਂ ਦੇ ਜਾਂਦੇ ਆ ਬੀਜੇਪੀ ਦੇ ਕੈਂਡੀਡੇਟ ਆ ਬੀਜੇਪੀ ਦੇ ਵਿੱਚ ਸ਼ਾਮਲ ਕਿਸੇ ਨੂੰ ਕਰਦੇ ਨਹੀਂ ਚਾਹ ਪੀ ਕੇ ਆ ਜਾਂਦੇ ਆ ਲੋਕਾਂ ਨੂੰ ਨਾਲ ਲੈ ਲੈਂਦੇ ਆ ਇਸ ਕਰ ਤੁ ਲੋਕਾਂ ਦੇ ਅੰਦਰ ਡਾਊਟ ਕ੍ਰੀਏਟ ਹੋਣ ਲੱਗ ਪਿਆ ਮੇਰੇ ਕੋਲੇ ਲੋਕ ਆਉਣ ਲੱਗ ਪਏ ਜਿਹੜੇ ਮੇਰੇ ਪਿੰਡਾਂ ਦੇ ਜਿਹੜੇ ਮੇਰੇ ਨਾਲ ਲੋਕ ਜੁੜੇ ਹੋਏ ਸੀ ਦਿਲੋਂ ਉਹ ਆ ਕੇ ਕਹਿਣ ਲੱਗ ਪਏ ਬਾਈ ਆਪਣੇ ਨਾਲ ਕੋਈ ਨਾ ਕੋਈ ਧੋਖਾ ਹੋਊਗਾ ਕਿ ਸਦਾਰ ਮਨਪੀਰ ਸਿੰਘ ਬਾਲਸਾਭ ਇੰਨੇ ਸਰਗਰਮ ਆ ਤੇ ਤੁਸੀਂ ਸੁਖਬੀਰ ਸਿੰਘ ਬਾਲ ਸਾਹਿਬ ਨਾਲ ਗੱਲ ਕਰ ਲੋ ਵੀ ਸਾਨੂੰ ਕੋਈ ਗੱਲ ਮਤਲਬ ਕਿ ਠੀਕ ਨਹੀਂ ਨਜ਼ਰ ਆ ਰਹੀ ਜੋ ਹਲਕੇ ਦੇ ਵਿੱਚ ਚੱਲ ਰਿਆ ਤੇ ਤੁਸੀਂ ਗੱਲ ਕਰੋ ਮੈਂ ਸੁਖਬੀਰ ਜੀ ਨਾਲ ਗੱਲ ਕੀਤੀ ਮੈਂ ਕਿਹਾ ਜੀ ਆਪਣੇ ਪਿੰਡਾਂ ਦੇ ਪ੍ਰੋਗਰਾਮ ਬਣ ਗਿਆ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਆਪਾਂ ਜਾਣਾ ਪਿੰਡਾਂ 'ਚ ਮੈਂ ਚਾਰ ਪਿੰਡ ਵੀ ਘੁਮਾਇਆ ਨਾਲ ਚੱਲ ਪਏ ਸੀ ਪਿੰਡਾਂ ਦੇ ਵਿੱਚ ਬੰਦਿਆਂ ਦੀ ਡਿਊਟੀਆਂ ਵੀ ਲਾਤੀਆਂ ਸੀ ਤੇ ਇਸ ਤਰ੍ਹਾਂ ਕਰਕੇ ਆ ਹਾਲਾਤ ਆ ਜੀ ਮਨਪੀਤ ਜੀ ਪਿੰਡਾਂ ਦੇ ਵਿੱਚ ਜਾ ਰਹੇ ਆ ਸਭ ਕੁਝ ਕਰ ਰਹੇ ਆ ਇਕਦੇ ਉਹਨਾਂ ਨੇ ਆ ਕੇ ਜੇ ਇਲੈਕਸ਼ਨ ਲੜਨਾ ਤਾਂ ਮੈਨੂੰ ਹੁਣ ਦੱਸ ਦਿਓ ਕਿਉਂਕਿ ਮੈਂ ਵੀ ਉੰਨੀ ਮਿਹਨਤ ਕਰੀ ਜਾਨਾ ਜੀ ਮੇਰਾ ਵੀ ਖਰਚ ਹੋ ਰਿਹਾ ਤੇ ਜੇ ਕੋਈ ਇਹੋ ਜੀ ਗੱਲਬਾਤ ਆ ਤਾਂ ਮੈਨੂੰ ਦੱਸ ਦਿਓ ਨਹੀਂ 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 ਕਹਿੰਦੇ ਇਹੋ ਜੀ ਕੋਈ ਕੋਈ ਗੱਲਬਾਤ ਨਹੀਂ ਫਿਰ ਮੈਂ ਕਹਾਂ ਜੀ ਉਹਦੇ ਅਗੇਂਸਟ ਕੁਝ ਕਹੋ ਤੁਸੀਂ ਲਾਈਨ ਖਿੱਚੋ ਵੀ ਭਾਜੀਪੀ ਨਾਲ ਆਪਣਾ ਕੋਈ ਕੋਈ ਗੱਲਬਾਤ ਨਹੀਂ ਤੁਸੀਂ ਉਹ ਵੀ ਕੁਝ ਨਹੀਂ ਕਹਿ ਰਹੇ ਫਿਰ ਤੁਹਾਨੂੰ ਮੈਂ ਇਹ ਇਹ ਕਹਿ ਰਹੇ ਵੀ ਤੁਸੀਂ ਕੈਂਡੀਡੇਟ ਅਨਾਉਂਸ ਕਰ ਦਿਓ ਜਾਂ ਆਪ ਦਾ ਕਰ ਦਿਓ ਜਾਂ ਮੇਰਾ ਕਰ ਦਿਓ ਮੇਰਾ ਕਰੋਗੇ ਜੇ ਤੁਸੀਂ ਹਣੋ ਹੋਇਆ ਮੈਂ ਬੈਕਆਊਟ ਕਰ ਜੂਗਾ ਤੁਸੀਂ ਲੜ ਲਿਓ ਇਹ ਵੀ ਨਹੀਂ ਤੁਸੀਂ ਕਰ ਰਹੇ ਮੈਨੂੰ ਇਹ ਡਾਊਟ ਕ੍ਰੀਏਟ ਹੋ ਗਿਆ ਵੀ ਮੈਨੂੰ ਆਪਦੇ ਆਪ ਨੂੰ ਇਹ ਫੀਲ ਹੋਣ ਲੱਗ ਪਿਆ ਕਿ ਸੁਖਬੀਰ ਜੀ ਦੀ ਪਤਾ ਨਹੀਂ ਕੀ ਮਜਬੂਰੀ ਆ ਕਿ ਹੋ ਸਕਦਾ ਵੀ ਮੈਂ ਇਹਨਾਂ ਦੇ ਭਰਾਵਾਂ ਦੇ ਪਿਆਰ ਦੇ ਵਿੱਚ ਕੋਈ ਰੋੜਾ ਬਣ ਰਿਹਾ ਮੈਨੂੰ ਇਹ ਆਪਦੇ ਆਪ ਨੂੰ ਫੀਲ ਹੋਇਆ ਮੈਂ ਫਿਰ ਬੈਠ ਕੇ ਸਾਰੇ ਵਰਕਰ ਸਹਿਬਾਂ ਨਾਲ ਗੱਲ ਕੀਤੀ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ ਉਹ ਕਹਿੰਦੇ ਜੀ ਆਪਾਂ ਰੈਜ਼ੀਗਨੇਸ਼ਨ ਦੇ ਕੇ ਬੈ ਜੀ ਘਰੇ ਬੈਠੋ ਇਹਨਾਂ ਦਾ ਆਪਸ ਵਿੱਚ ਮੇ ਇਹ ਕਿਉਂਕਿ ਸਰਦਾਰ ਮਨਪ੍ਰੀਤ ਸਿੰਘ ਬਾਲਾ ਸਾਹਿਬ ਵੀ ਜਦੋਂ ਵੀ ਜਾਂਦੇ ਸੀ ਨਾ ਪਿੰਡਾਂ ਦੇ ਵਿੱਚ ਉਹ ਇਹੀ ਕਹਿੰਦੇ ਵੀ ਅਸੀਂ ਦੋਨੇ ਆਪਸ ਵਿੱਚ ਮੇ ਘੁੱਗਚੜੀਆਂ ਤੇ ਸਰਦਾਰ ਸੁਖਬੀਰ ਸਿੰਘ ਬਾਹਰੂ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਮਤਲਬ ਕਿ ਸਾਡੀ ਦੁਜੀ ਤੇ ਜਿਹੜੇ ਨਾਲ ਗੱਲ ਹੁੰਦੀ ਆ ਸਾਡਾ ਆਪਸ ਵਿੱਚ ਬਹੁਤ ਅੱਛਾ ਰਿਲੇਸ਼ਨ ਤੇ ਜਦੋਂ ਇਹ ਸਾਰਾ ਕੁਝ ਠੀਕ ਆ ਤਾਂ ਫਿਰ ਮੈਂ ਕਿਹਾ ਜੀ ਮੈਨੂੰ ਹੀ ਬਾਹਰ ਹੋਣਾ ਚਾਹੀਦਾ ਫੇਰ ਹੀ ਇੱਕ ਹੋਣਗੇ ਦੋਨੇ ਜਣੇ ਕਿਉਂਕਿ ਜਿੰਨਾ ਚਿਰ ਮੈਂ ਵਿਚਰਾਂਗਾ ਇੱਕ ਨਹੀਂ ਹੋ ਸਕਦੇ ਇਸ ਕਰਕੇ ਫਿਰ ਅਸੀਂ ਸਾਰੇ ਨੇ ਇਹ ਮਨ ਬਣਾਇਆ ਕਿ ਇਸ ਚੱਕੀ ਦੇ ਵਿੱਚ ਆਪਾਂ ਨਹੀਂ ਪਿਸਣਾ। ਕਿ ਮੈਂ ਇਹ ਸਿਆਸਤ ਦੀ ਭੇਟ ਨਹੀਂ ਚੜਨਾ ਚਾਹੁੰਦਾ। ਮੇਰਾ ਮਨੋ ਕਿ ਇੰਨਾ ਇੰਨਾ ਪ੍ਰੈਸ਼ਰ ਆ ਚੱਲਣ ਦਾ ਮੇਰਾ ਮਾਦਾ ਹੈ ਨਹੀਂ ਇਸ ਕਰਕੇ ਫਿਰ ਮੈਂ ਮਨ ਬਣਾਇਆ ਵੀ ਆਪਾਂ ਬੈਕ ਆਊਟ ਕਰੋ। ਪਰ ਮੈਂ ਇਨੀ ਗੱਲ ਜ਼ਰੂਰ ਦੱਸ ਦੇਣਾ ਜੀ ਕਿ ਮੈਂ ਮੈਨੂੰ ਲੋਕ ਬੜੇ ਕਹਿਣਗੇ ਵੀ ਤੂੰ ਗਦਾਰੀ ਕੀਤੀ ਤੂੰ ਪਾਰਟੀ ਦੇ ਪਿੱਠ 'ਚ ਅਛੁਰਾ ਮਾਰਿਆ ਆਇਆ ਕੀਤਾ ਇਧਰੋਂ ਲਾਲਚ ਆ ਗਿਆ ਉਹਦੋਂ ਆਪਦੇ ਦਿਲ ਤੇ ਧਰ ਕੇ ਕਹਿਣਾ ਮੈਨੂੰ ਕੋਈ ਲਾਲਚ ਨਹੀਂ ਕੋਈ ਮੈਨੂੰ ਐ ਹੋ ਜੀ ਗੱਲ ਨਹੀਂ ਨਹੀਂ ਮੈਂ ਕੋਈ ਗੁਦਾਰੀ ਕੀਤੀ ਆ ਮੈਂ ਤਾਂ ਪਰੇ ਮੰਨ ਨਾਲ ਤੁਨ ਮੈਸੇਜ ਗੱਲ ਦਸਾਂ ਪਾਰਟੀ ਛੱਡਣੀ ਬਹੁਤ ਔਖੀ ਹੈ ਜਿਹਦੀ 37 38 ਸਾਲ ਸੇਵਾ ਕੀਤੀ ਹੋਵੇ ਮਾੜੇ ਚੰਗੇ ਸਮਿਆਂ ਵੀ ਦੀ ਗੁਜ਼ਰਿਆ ਆਵਾ ਇੱਕੋ ਪਰਿਵਾਰ ਦੇ ਨਾਲ ਅਟੈਚ ਹੋਈਏ ਬਹੁਤ ਔਖਾ ਛੱਟਣਾ ਲੇਖਨ ਵਾਲੇ 2 ਮਿੰਟ ਚ 1 ਮਿੰਟ ਲਿਖ ਦਿੰਦੇ ਆ ਪਰ ਮੈਂ ਕੋਈ ਗੁਦਾਰੀ ਨਹੀਂ ਕੀਤੀ ਮੈਂ ਆਪਦੇ ਘਰੇ ਮੇਟਣ ਵਾਸਤੇ ਜਾ ਰਿਹਾ ਆ ਪਾਰਟੀ ਛੱਡ ਕੇ ਜਿਹਨੂੰ ਬਾਦ ਲਈ ਸਾਵਦਾ ਦਿਲ ਕਰਦਾ ਬਹੁਤ ਪਿਆਰ ਰਿਹਾ ਉਹਨਾਂ ਨਾਲ ਸਾਡੀ ਯਾਰੀ 36 37 ਸਾਲ ਤੋਂ ਸਾਡੀ ਯਾਰੀ ਸੀ ਪਰਿਵਾਰ ਦੇ ਪਰਿਵਾਰ ਵਾਰ ਜਿਹਨੂੰ ਕਹਿ ਦਿੰਨੇ ਆ ਉਹਦੇ ਪੇਟ ਚੜ ਗਈ ਇਸ ਕਰਕੇ ਉਹਨਾਂ ਨੇ ਮੈਥੋਂ ਅੱਖਾਂ ਫੇਰ ਲਈਆਂ ਮੈਂ ਤਾਂ ਬਹੁਤ ਪਿਆਰ ਕੀਤਾ ਸੀ ਕੋਈ ਕਸਰ ਨਹੀਂ ਛੱਡੀ ਸੀ ਬਾਲ ਸਾਹ ਉਹਨਾਂ ਪਿਆਰ ਕਰਨ ਵਾਲੇ ਹਾਂ ਮੈਂ ਇਨੀ ਗੱਲ ਜ਼ਰੂਰ ਕਹੂੰਗਾ ਮੇਰੇ ਜਿੰਨੇ ਵੀ ਭਰਾ ਮੇਰੇ ਨਾਲ ਅੱਜ ਖੜੇ ਆ ਮੇਰੇ ਨਾਲ ਆਏ ਅੱਜ ਹੰਦਰਦੀ ਕਰਨ ਵੀ ਬਾਈ ਜੀ ਕਿਉਂ ਰੈਜ਼ੀਗਨੇਸ਼ਨ ਦੇਤਾ ਕੀ ਗੱਲ ਬਣ ਗਈ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਮੈਂ ਸਿਰਫ ਅੱਜ ਇੱਕ ਰੈਜ਼ੀਗਨੇਸ਼ਨ ਦੇ ਰਿਹਾ ਮੈਂ ਆਪਦਾ ਮਨ ਹਲਕਾ ਕਰ ਰਿਹਾ ਕਿਉਂਕਿ ਇਹ ਦੁਬਾਰਾ ਪ੍ਰੈਸ਼ਰ ਮੇੜ ਕੇ ਬਰਦਾਸ਼ਤ ਨਹੀਂ ਹੁੰਦਾ ਲੋਕ ਤੰਗ ਕਰਦੇ ਆ ਉਹ ਕੋਈ ਰਸਤਾ ਨਹੀਂ ਦਿਖਾ ਰਹੇ ਵੀ ਕੀ ਕਰਨਾ ਆਪਾਂ ਜੋ ਵੀ ਕੋਈ ਫੈਸਲਾ ਕਰਾਂਗੇ ਮੈਂ ਮੇਰੇ ਛੋਟੇ ਤੋਂ ਛੋਟੇ ਭਰਾ ਨੂੰ ਜਿਹੜੇ ਮੇਰੇ ਖਾਤਰ ਕੰਮ ਕਰਦੇ ਸੀ ਪਾਰਟੀ ਖਾਤਰ ਕੰਮ ਕਰਦੇ ਸੀ ਅਗਰ ਕਿਸੇ ਪਾਸੇ ਜਾਣ ਦਾ ਮਨ ਬਣਾਉਗਾ ਜਾਂ ਕੋਈ ਜਾਊਗਾ ਤਾਂ ਛੋਟੇ ਤੋਂ ਛੋਟੇ ਬੰਦੇ ਨਾਲ ਵੀ ਮੈਂ ਗੱਲ ਕਰਕੇ ਜੋ ਛੋਟਾ ਵਰਕਰ ਆ ਉਹਦੇ ਨਾਲ ਵੀ ਰੈ ਕਰਕੇ ਗੱਲ ਕਰਕੇ ਫਿਰ ਆਪਾਂ ਫੈਸਲਾ ਲਵਾਂਗੇ ਇਹ ਨਾ ਸੋਚਿਓ ਕਿ ਮੈਂ ਤੁਹਾਡੇ ਨਾਲ ਰੈ ਕਰੇ ਤੋਂ ਬਿਨਾਂ ਹੀ ਕੋਈ ਫੈਸਲਾ ਲੈ ਕੇ ਤੇ ਮੈਂ ਆਪਦਾ ਆਪਦਾ ਫਿਊਚਰ ਮੈਂ ਸਿਕਿਉਰ ਕਰ ਲ ਸੋ ਇਹ ਹੁਜੀ ਕੋਈ ਗੱਲਬਾਤ ਨਹੀਂ ਮੇਰਾ ਫਿਊਚਰ ਬਹੁਤ ਸਕੇਅਰ ਆ ਬਾਬੇ ਦੀ ਬੜੀ ਕਿਰਪਾ ਉਸ ਪਰਮਾਤਮਾ ਦੀ ਕੋਈ ਕਿਸੇ ਕਿਸਮ ਦੀ ਭੁੱਖ ਨਹੀਂ ਸਿਰਫ ਮੈਨੂੰ ਆਪਦੇ ਆਪ ਨੂੰ ਇੱਥੇ ਬੜੀ ਕੁਟਨ ਮਹਿਸੂਸ ਹੋਣ ਲੱਗ ਪਈ ਸੀ ਇਸ ਪਾਰਟੀ ਦੇ ਵਿੱਚ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ ਇਸ ਕਰਕੇ ਮੈਂ ਇਹੀ ਬਿਹਤਰ ਸਮਝਿਆ ਸੋ ਅਗਰ ਮੇਥੋਂ ਕੋਈ ਤੁਹਾਡੇ ਪਰਿਵਾਰ ਦੇ ਖਿਲਾਫ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਮੈਂ ਉਸ ਕਲ ਦੀ ਮਾਫੀ ਚਾਹਾਂਗਾ ਜੀ ਜਿਹਨਾਂ ਨੂੰ ਇੰਨੇ ਪਿਆਰ ਸਤਿਕਾਰ ਨਾਲ ਇਸੇ ਮੂੰਹ ਨਾਲ ਜਿਨ੍ਹਾਂ ਦੀ ਇੰਨੀਆਂ ਤਾਰੀਫਾਂ ਕੀਤੀਆਂ ਹੋ। ਕਦੇ ਜ਼ਿੰਦਗੀ 'ਚ ਨਾ ਸੋਚਿਓ ਕਿ ਮੈਂ ਤੁਹਾਡੇ ਬਾਰੇ ਮੈਂ ਕੋਈ ਕਦੇ ਬੰਦਾ ਚੰਗਾ ਕਹਾਂਗਾ। ਹਮੇਸ਼ਾ ਜਦੋਂ ਵੀ ਮੇਰੇ ਮੂੰਹ 'ਚ ਕੋਈ ਅਲਫਾਜ਼ ਤੁਹਾਡੇ ਪਰਿਵਾਰ ਬਾਰੇ ਤੁਹਾਡੇ ਬਾਰੇ ਨਿਕਲੂਆ ਚੰਗਾ ਹੀ ਨਿਕਲੂਗਾ। ਸੋ ਜਿੰਨੀ ਕਿ ਸੇਵਾ ਮੇਥੋਂ ਹੋ ਸਕੇ ਜੀ ਮੈਂ ਕੀਤੀ ਤੈਨੂੰ ਮਾਫ ਕਰਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਬੈਗਬਜੀ ਦਾ ਖਾਲਸਾ ਬੈਗਬਜੀ ਕੀ ਫਤਿਹ